ਉਹ ਵੈਕਰੂ ਜੀ ਦਾ ਖਾਲਸਾ ਉਹ ਵੈਕਰੂ ਜੀ ਕੀ ਫਤਿਹ ਅੱਜ ਪਿੰਡ ਕੋਲਡਾ ਕੌੜਾ ਵਾਲੇ ਦੇ ਵਿੱਚ ਸਾਡੀ ਕੋਆਪਰੇਟਿਵ ਸੋਸਾਇਟੀ ਦੇ ਵਿੱਚ ਜਿੰਨੇ ਅਸੀਂ ਕੋਆਪਰੇਟਿਵ ਸੋਸਾਇਟੀ ਦੇ ਮੈਂਬਰ ਐ ਅੱਜ ਉਹਦੀ ਮੀਟਿੰਗ ਬੁਲਾਈ ਗਈ ਸੀ ਸਾਰੇ ਮੈਂਬਰਾਂ ਨੇ ਮੀਟਿੰਗ ਦੇ ਵਿੱਚ ਹਾਜ਼ਰੀ ਲਾਈ ਹੈ ਤੇ ਜਿਹੜੀ ਸਾਡੀ ਕਮੇਟੀ ਬਣੀ ਹੋਈ ਹੈ ਕੋਆਪਰੇਟਿਵ ਸੋਸਾਇਟੀ ਦੀ ਉਹ ਪ੍ਰਧਾਨ ਦੀ ਦਰਸ਼ਕਤਰੋਂ ਸਾਰੇ ਜਿਹੜੇ ਕਮੇਟੀ ਵੀ ਹਾਜ਼ਰ ਹੈ ਤਾਂ ਇਹਦੇ ਵਿੱਚ ਜਿਹੜੀ ਸਾਡੇ ਸਰਕਾਰ ਵੱਲੋਂ ਖੋਸੀਆਂ ਹੋਈਆਂ ਚੀਜ਼ਾਂ ਜਿਹੜੀਆਂ ਡੀਏਪੀ ਦੇ ਨਾਲ ਜੂਰੀਏ ਦੇ ਨਾਲ ਜਿਹੜੀ ਕਿਸਾਨ ਚੀਜ਼ ਨਹੀਂ ਲੈਣਾ ਚਾਹੁੰਦਾ ਉਹ ਸਾਡੀਆਂ ਮਜਬੂਰੀਆਂ ਦਾ ਫਾਇਦਾ ਉਠਾ ਕੇ ਧੱਕੇ ਦੇ ਨਾਲ ਖੋਸ ਰਿਹਾ ਜਿਵੇਂ ਸਵਾਲ ਲੈਣੋ ਦਾ ਕੋਈ ਵੀ ਕਿਸਾਨਾਂ ਨੇ ਅੱਜ ਸਾਰਿਆਂ ਨੇ ਸਹਿਮਤੀ ਦਿੱਤੀ ਹੈ ਵੀ ਅਸੀਂ ਨੈਣੋ ਨਹੀਂ ਲੈਣੀ ਉਹਦਾ ਰਿਜ਼ਲਟ ਫੇਲ ਹੈ ਖਾਸ ਕਰਕੇ ਯੂਨੀਵਰਸਿਟੀਆਂ ਦੇ ਵਿੱਚ ਐਗਰੀਕਲਚਰ ਮਹਿਕ ਵਾਲਾ ਨੇ ਵੀ ਕਹਿਤਾ ਵੀ ਇਹਦਾ ਰਿਜ਼ਲਟ ਜ਼ੀਰੋ ਹੈ ਤਾਂ ਫੇਰ ਸਾਡੇ ਕਿਸਾਨਾਂ ਦੇ ਜਿਹੜੇ ਪੈਸੇ ਆ ਕਿਉਂ ਖਰਾਬ ਕੀਤੇ ਜਾ ਰਹੇ ਨੇ ਤਾ ਕੋਆਪਰੇਟਿਵ ਸੈਟੀ ਬਣੀ ਇਸ ਕਰਕੇ ਸੀ ਕਿ ਜਿਹੜਾ ਦੁਕਾਨਦਾਰ ਨੇ ਸਾਡੀਆਂ ਲੁੱਟ ਕਰਦੇ ਨੇ ਲੁੱਟ ਨੂੰ ਬਚਾਉਣ ਦੀ ਖਾਤਰ ਸਰਕਾਰ ਨੇ ਇਹ ਕਿਆ ਸੀ ਵੀ ਕਿਸਾਨਾਂ ਦਾ ਆਧਾਰ ਹੈ ਕਿਸਾਨਾਂ ਨੂੰ ਸਹੂਲਤਾਂ ਮਿਲਣਗੀਆਂ ਤਾਂ ਅੱਜ ਅੱਜ ਸਾਡੀ ਮੰਨੀ ਨਹੀਂ ਜਾਂਦੀ ਕਿਸਾਨਾਂ ਦੀ ਜਿਹੜੀ ਚੀਜ਼ ਅਸੀਂ ਲੈਣਾ ਚਾਹੁੰਦੇ ਆ ਉਹ ਸਰਕਾਰ ਦੇਵੇ ਜਿਹੜੀ ਨਹੀਂ ਲੈਣਾ ਚਾਹੁੰਦੇ ਉਹ ਨਾ ਦੇਵੇ ਤਾਂ ਇਹਦੇ ਵਿੱਚ ਜਿਹੜੀ ਧੱਕੇ ਨਾਲ ਨੈਣੋ ਮਿਲ ਰਹੀ ਆ ਤਾਂ ਉਹ ਤੇ ਅਸੀਂ ਮਤਾ ਪਾਇਆ ਸਾਰਿਆਂ ਵਿਮਰਾਂ ਨੇ ਵੀ ਅਸੀਂ ਨੈਣੋ ਨਹੀਂ ਲੈਣੀ ਤਾਂ ਇਹਦੀ ਜ਼ਿੰਮੇਵਾਰੀ ਇਹਦੀ ਸਾਰਾ ਕੁਛ ਨਾਇਕ ਮਾਤੇ ਸਰਕਾਰ ਦੀ ਹੋਊਗੀ ਤਾਂ ਸਾਨੂੰ ਜਿਹੜੀ ਕੋਆਪਰੇਟਿਵ ਸੋਸਾਇਟੀ ਨੂੰ ਜੇ ਕੋਈ ਨੁਕਸਾਨ ਹੋਊਗਾ ਇਹਦੀ ਵੀ ਜ਼ਿੰਮੇਵਾਰੀ ਸਰਕਾਰ ਦੀ ਬਣ ਗਈ ਆ ਅਸੀਂ ਤਾਂ ਕੋਆਪਰੇਟਿਵ ਸੋਸਾਇਟੀ ਨੂੰ ਦੂਜੇ ਪਿੰਡਾਂ ਨਾਲੋਂ ਨਫੇ ਚਲ ਜਾਣਾ ਚਾਹੁੰਦੇ ਆ ਜੇ ਸਾਰੀਆਂ ਸਾਨੂੰ ਡੀਏਪ ਆਮ ਮਿਲੇ ਜੂਰੀਆ ਆਮ ਮਿਲੇ ਹੋਰ ਜਿਹੜੀਆਂ ਚੀਜ਼ਾਂ ਇੱਥੇ ਹੋਣ ਤਾਂ ਉਹ ਕਿਸਾਨਾਂ ਕੋਲੇ ਜਾਣ ਤਾਂ ਆਟੋਮੈਟਿਕ ਜਿਹੀ ਕਮੇਟੀ ਆ ਨਾ ਫਿੱਜ ਜਾਊਗੀ ਤਾਂ ਜੇ ਇਹਦਾ ਘਾਟਾ ਨੈਣੋ ਪਤਾ ਨਹੀਂ ਕਿੱਥੋਂ ਕੱਢਿਆ ਕਿਹੜੀ ਕੰਪਨੀ ਦੀ ਪਤਾ ਨਹੀਂ ਕਿਹੜਿਆਂ ਦੀ ਚਾਲ ਹੈ ਪੂਰੇ ਦੇਸ਼ ਦੇ ਵਿੱਚ ਕਿਸਾਨਾਂ ਦੀ ਲੁੱਟ ਹੋ ਰਹੀ ਆ ਇਹਨੂੰ ਬੰਦ ਹੋਣਾ ਚਾਹੀਦਾ ਇਹਦਾ ਜ਼ੀਰੋ ਰਿਜ਼ਲਟ ਹੈ ਕੋਈ ਵੀ ਕਿਸਾਨਾਂ ਦਾ ਇਹਦਾ ਜ਼ੂਰੀਏ ਤੇ ਕੋਈ ਵਧੀਆ ਰਿਜ਼ਲਟ ਹੈ ਤੇ ਝੋਨੇ ਤੇ ਇਨਾ ਕਣਕ ਤੇ ਇਨਾ ਨਰਮੇ ਤੇ ਕਿਸੇ ਤੇ ਨਹੀਂ ਤਾਂ ਇਹਨੂੰ ਅਸੀਂ ਰੱਦ ਕੀਤਾ ਸਾਰਿਆਂ ਨੇ ਤਾਂ ਸਰਕਾਰ ਤੋਂ ਮੰਗ ਕਰਾਂਗੇ ਕਿ ਕੋਆਪਰੇਟਿਵ ਸੈਟਿੰਗਾਂ ਜਿਹੜੀਆਂ ਆਜ਼ਾਦ ਹੋਣ ਆਪ ਅਸੀਂ ਫੈਸਲਾ ਲੈ ਸਕੀਏ ਤਾਂ ਅੱਜ ਸਾਡੇ ਨਗਰ ਦੇ ਵਿੱਚ ਖਾਸ ਕਰਕੇ ਪਿੰਡ ਕੋਲ ਦਾ ਕੌੜਿਆਵਾਲੇ ਦੇ ਵਿੱਚ ਸਾਰੇ ਵੈਂਬਰਾਂ ਦੀ ਸਹਿਮਤੀ ਹੈ ਕਿ ਅਸੀਂ ਨੈਣੋ ਨਹੀਂ ਲੈਣੀ ਤਾਂ ਜੇ ਸਾਨੂੰ ਇੱਥੋਂ ਤੱਕ ਲੜਨਾ ਵੀ ਪਿਆ ਤਾਂ ਲੜਾਂਗੇ ਪਰ ਹਜੇ ਸਾਡੀ ਅਪਸਰਾ ਨੂੰ ਬੇਨਤੀ ਹੈ ਕਿ ਜਰੂਰ ਇਹਨਾਂ ਦਾ ਧਿਆਨ ਦੇ ਕੇ ਤਾਂ ਇਹਨਾਂ ਦੀ ਜਿਹੜੀ ਘਟौती ਆ ਉਹ ਬੰਦ ਕੀਤੀ ਜਾਵੇ ਤੇ ਕਿਸਾਨਾਂ ਨੂੰ ਜਿਹੜੀਆਂ ਚੀਜ਼ਾਂ ਮਿਲਦੀਆਂ ਨੇ ਕੋਆਪਰੇਟਿਵ ਸੋਸਾਇਟੀ ਦੇ ਵਿੱਚ ਉਹਨੇ ਜੇਕਰ ਮਿਲਣਾ ਤਾਂ ਇਹ ਅਸੀਂ ਅੱਜ ਸਹਿਮਤੀ ਦਿੱਤੀ ਹੈ ਜਿੰਨੇ ਸਾਡੇ ਜਿਹੜੇ ਵੈਂਬਰ ਹੈ ਉਹ ਹਾਜ਼ਰ ਨੇ ਜਿਹੜੀ ਘਟौती ਉਹ ਸਾਰੇ ਅਸੀਂ ਮੰਨਣ ਨੂੰ ਤਿਆਰ ਆ ਮੰਨਾਂਗੇ ਪਰ ਕੋਪਰੇਟ ਸੈਟੀ ਦੇ ਜੇ ਘਾਟੇ 'ਚ ਜਾਊਗੀ ਜਾਇਦਾ ਨੁਕਸਾਨ ਹੋਊਗਾ ਉਹ ਜ਼ਿੰਮੇਵਾਰੀ ਮੈਂ